ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੰਟ ਸਿੰਘ ਉਹਨਾਂ ਦੇ ਫਾਰਮ ਤੇ ਆਇਆ ਦੋਸਤੋ। ਵੀਰ ਗੁਰਵੰਤ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅਮਰਕੋਟ ਅੱਡਾ ਲੱਗਦਾ ਦੋਸਤੋ, ਅਮਰਕੋਟ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਰਾਜੋਕੇ ਲਾਖਣੇ ਪਿੰਡ ਨੂੰ ਜਾਂਦੀ ਆ। ਸੋ ਪਹਿਲਾ ਪਿੰਡ ਮਹਿਮੂਦਪੁਰ ਆਉਂਦਾ, ਬੱਲਿਆਂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਤੇ ਬਾਕੀ ਕਿਸੇ ਰਸਤੇ ਰਾਹੀਂ ਵੀ ਤੁਸੀਂ ਆ ਸਕਦੇ ਜੇ, ਪੱਟੀ ਮੋੜ ਤੋਂ ਵੀ ਤੁਸੀਂ ਵਿਜ਼ਿਟ ਵਲਟੋਹਾ ਖੇਮਕਰਨ ਰੋਡ ਤੋਂ ਵੀ ਕਰ ਸਕਦੇ ਜੇ ਇਸ ਪਿੰਡ। ਤੇ ਭਿੱਖੀਵਿੰਡ ਵੀ ਜਦੋਂ ਤੁਸੀਂ ਵਿਜ਼ਿਟ ਕਰੋਗੇ ਉਦੋਂ ਵੀ ਖੇਮਕਰਨ ਰੋਡ ਆਉਂਦਾ, ਇਸੇ ਰੋਡ ਤੇ ਅਮਰਕੋਟ ਅੱਡਾ ਤੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਕਿਲੋ 2 ਕਿਲੋਮੀਟਰ ਦੂਰੀ ਤੇ ਪਿੰਡ ਮਹਿਮੂਦਪੁਰ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, 13 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 3:30 4 ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ ਤੇ ਤਕਰੀਬਨ 7 ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਪਸ਼ੂ ਸਾਰੇ ਸੂਏ ਸਵਾਏ ਆ, ਇੱਕੋ ਇੱਕ ਜਿਹੜੀ ਮੱਝ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਣੀ ਆ, ਗੱਭਣ ਤਿਆਰੀ ਵਾਲੀ ਉਹ ਮੱਝ ਹੋਊਗੀ। ਬਾਕੀ ਪਸ਼ੂ ਸਾਰੇ ਸੂਏ ਸਵਾਏ ਆ ਤੇ ਕੋਈ ਇੱਕ ਇੱਕ ਦੋ ਦੋ ਤਿੰਨਾਂ ਚੌਂ ਚੌਂ ਦਿਨਾਂ ਦੇ ਵਿੱਚ ਸੂਆ ਇਹਨਾਂ ਮੱਝਾਂ ਝੋਟੀਆਂ ਦਾ। ਤੇ ਬਾਕੀ ਪੂਰੀ ਵੀਡੀਓ ਮੇਰਾ ਭਰਾ ਵੇਖ ਲਿਓ, ਐਂਡ ਤੱਕ ਦੇਖ ਲਿਓ, ਪੂਰੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਕੀ ਮੁੱਲ ਕੀ ਪੜਤਾ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੇ ਦਿਆਂਗੇ। ਉਸ ਤੋਂ ਬਾਅਦ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ, ਕਿਸੇ ਭਰਾ ਨੇ ਇੱਕ ਟਾਈਮ ਚੋ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ, ਠੀਕ ਆ ਜੀ, ਆਣ ਕੇ ਕਰ ਸਕਦੇ ਜੀ। ਗੱਲਬਾਤ ਕਰ ਲੈਂਦੇ ਹਾਂ ਵੀਰ ਗੁਰਵੰਤ ਦੇ ਨਾਲ, ਪੁੱਛ ਲੈਂਦੇ ਕੀ ਡਿਟੇਲਾਂ ਨੇ ਅੱਜ ਇਹਨਾਂ ਮੱਝਾਂ ਝੋਟੀਆਂ ਦੀਆਂ। ਸਭ ਤੋਂ ਪਹਿਲਾਂ ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਗੁਰਵੰਤ ਠੀਕ ਠਾਕ ਵੀਰੇ?
ਵਧੀਆ ਜੀ ਵਧੀਆ।
ਗੁਰਵੰਤ, ਮੱਝਾਂ ਅੱਜ ਟੋਟਲ ਆਪਣੇ ਕੋਲ 7 ਕ ਪਸ਼ੂ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਅੱਜ 7 ਨਗ ਆਪਣੇ ਕੋਲ, ਜਿਹਦੇ ਵਿੱਚੋਂ 6 ਸੂਏ ਸਵਾਏ ਬਿਲਕੁਲ ਤਾਜ਼ੇ ਗਿੱਲੇ ਨਾੜੂ ਹੀ, ਤੇ ਇੱਕ ਝੋਟੀ ਤਿਆਰੀ ਵਾਲੀ ਉਹ ਵੀ ਪਹਿਲਣ ਸੂਣੀ।
ਹਾਂਜੀ, ਹਾਂ ਹਾਂਜੀ, ਪਹਿਲਣ ਸੂਣੀ ਆ, ਇੱਕੋ ਇੱਕ ਹੀ ਗੱਭਣ ਆ ਝੋਟੀ।
ਹਾਂਜੀ ਹਾਂਜੀ, ਇੱਕ ਹੀ ਗੱਭਣ, ਬਾਕੀ 6 ਸੂਈਆਂ ਸਵਾਈਆਂ।
ਠੀਕ ਆ। ਤੇ ਬਾਕੀ ਮੁੱਲ ਪੜਤਾ ਫਿਰ ਉਹੀ ਛੋਟੇ ਛੋਟੇ ਰਹਿਣਗੇ ਵਿੱਚ ਵਿੱਚ।
ਹਾਂਜੀ, ਭਾਅ ਅੱਜ ਆਪਣੇ ਕੋਲ ਹੋਣਗੇ 65,000 ਤੋਂ ਲੈ ਕੇ ਤੇ 1.25 ਲੱਖ ਤਾਈਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 65,000 ਤੋਂ ਸਟਾਰਟ ਹੋ ਜਾਣਾ ਜੇ ਮੁੱਲ ਤੇ 1,25,000 ਤੱਕ ਵਿੱਚ ਵਿੱਚ ਜਿਹੜੇ ਪਸ਼ੂ ਰਹਿਣ ਵਾਲੇ ਆ। ਠੀਕ ਹੈ ਜੀ।
ਪਹਿਲੇ ਸੂਏ ਤੋਂ ਲੈ ਕੇ ਤੀਜੇ ਸੂਏ ਤੱਕ।
ਠੀਕ, ਪਹਿਲਾਂ ਝੋਟੀਆਂ ਦੂਜੇ ਸੂਏ ਜ਼ਿਆਦੀਆਂ ਨੇ ਅੱਜ।
ਹਾਂਜੀ,
ਲੈ ਵੀ ਗੁਰਵੰਤ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਨਾਲ ਦੀ ਨਾਲ ਹੀ ਆਪਾਂ ਜਾਣਕਾਰੀ ਸਾਂਝੀ ਕਰ ਦਈਏ, ਪਸ਼ੂ ਜ਼ਿਆਦੇ ਹੁੰਦੇ ਆ। ਪਹਿਲੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਵੀਰੇ ਮੱਝ ਆਂਦੀ, ਕੀ ਡਿਟੇਲ ਆ niliravi ਦੀ?
ਇਹ ਨੀਲੀ ਦੀ ਆ, ਤੀਜਾ ਸੂਆ ਸੂਈ ਆ, ਅੱਜ ਤੀਜਾ ਦਿਨ ਹੋ ਗਿਆ ਜੀ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ, ਤੀਜਾ ਦਿਨ।
ਹਾਂਜੀ, ਕੱਟਾ ਜੀ ਮਗਰੇ ਦੇ ਨੀਲੀ ਦਾ ਹੀ ਆ, ਵੇਖੋ।
ਲਓ ਜੀ, ਮਗਰ ਕੱਟਾ ਦੋਸਤੋ, ਤੀਜਾ ਦਿਨ ਆ ਤੇ ਤੀਜਾ ਹੀ ਸੂਆ ਹੈ ਜੀ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਮਾਰਕਿੰਗ ਮੂਰਕਿੰਗ ਆ ਗਈ niliravi ਦੀ ਪੂਰੀ।
ਹਾਂਜੀ, ਕੱਦ ਕਾਠ ਫੁੱਲ ਵੱਡਾ,
ਠੀਕ ਹੈ ਜੀ। ਲਓ ਵੀ, ਹਾਈਟ ਕੱਦ ਦੀ ਆਪਾਂ ਜ਼ਰੂਰ ਇੱਕ ਵਾਰੀ ਮੈਂਸ਼ਨ ਕਰ ਦਿੰਨੇ ਆ। ਵੱਡਾ ਕੱਦ ਕਾਠ ਆ ਇਸ ਮੈਂਹ ਦਾ, ਬਿਲਕੁਲ ਪਤਲੇ ਪਿੰਡੇ ਦੀ ਆ ਤੇ ਬੌਲੇ ਦੇ ਵਿੱਚ ਆ।
ਸ਼ਕੀਨੀਆਂ ਸ਼ਕੀਨੀਆਂ ਪੂਰੀਆਂ।
ਠੀਕ ਆ ਜੀ। ਤਕਰੀਬਨ ਤਕਰੀਬਨ ਸ਼ਕੀਨ ਵੀ ਪੂਰੀ ਆ, ਵੱਡੀ ਮੈਂਹ ਵੈਸੇ ਵੀ ਏਡੇ ਕੱਦ ਕਾਠ ਵਾਲੀ ਬਿਰਲੀ ਵਾਂਝੀ ਕਿਤੇ ਲੱਭਦੀ ਆ, ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਗੁਰਵੰਤ, ਬੌਲਾ ਕਿੰਨਾ ਕੁ ਹੋਊਗਾ ਇਹਦੇ ਥੱਲੇ ਹੁਣ?
ਬੌਲਾ ਇਹਦੇ ਥੱਲੇ ਹੁਣ ਸੰਧੂ ਸਾਹਿਬ ਇਸ ਟਾਈਮ ਤੇ 11-12 ਕਿਲੋ।
11-12 ਕਿਲੋ।
ਹਾਂਜੀ
ਲਓ ਜੀ, 11-12 ਕਿਲੋ ਦੋਸਤੋ ਬੌਲਾ ਇਹਦੇ ਥੱਲੇ ਹੁਣ ਹਾਜ਼ਰ ਆ।
ਤੇ ਅੱਜ ਤੀਜਾ ਦਿਨ, ਮਗਰ ਕੱਟਾ, ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਨਾੜੂਆ ਨਾਲ ਆ ਬੱਚੇ ਦੇ। ਚਵਾਈ ਚੁਵੀ ਦੀ ਗੁਰਵੰਤ ਕਿਦਾਂ, ਚੰਗੀ ਨਿਕਲੀ ਫਿਰ?
ਸੰਧੂ ਸਾਹਿਬ, ਚਵਾਈ ਚੋਈ ਬਹੁਤ ਚੰਗੀ ਆ।
ਠੀਕ ਹੈ।
ਤੇ 16 17 ਕਿਲੋ ਦੀ ਇਹਨੇ ਦੂਜੇ ਟਾਈਮ ਤੇ ਦੂਜੇ ਸੂਏ ਚਵਾਈ ਕਰਾਈ ਹੈ।
ਦੂਜਣ ਨੇ ਚਵਾਈ ਕਰਾਈ ਆ ਦੂਜੇ ਸੂਏ 'ਚ।
ਹਾਂ।
ਠੀਕ ਆ ਜੀ, ਬਾਕੀ ਹੁਣ ਤੁਸੀਂ ਦੱਸਣ ਦਾ ਵੀ 10 11 11 ਲੀਟਰ ਬੋਲਾ ਹੀ ਆ।
ਹਾਂ, 11 12 ਕਿਲੋ ਹੋਊ ਇਸ ਟਾਈਮ ਤੇ ਬਹੁਤ।
ਠੀਕ ਆ, ਲਿਆ ਗੁਰਵੰਤ ਖੋਲ ਵੀਰ, ਤੋਰ ਕੇ ਦਿਖਾ ਦਈਏ। ਸੋ ਢਾਂਚਾ ਵੱਡਾ ਦੋਸਤੋ, ਬਣਤਰ ਵੱਡੀ ਆ ਝੋਟੀ ਦੀ, ਇਸ ਮੈਂਹ ਦੀ ਕੱਦ ਵੱਡਾ, ਠੀਕ ਆ ਜੀ। ਸੂਆ ਤੀਜਾ ਹੀ ਬੇਸ਼ੱਕ ਸੂਈ ਆ। ਸਿੰਗ ਬਿਲਕੁਲ ਛੋਟਾ, ਗਲਾਈ ਦੇ ਵਿੱਚ ਸਿੰਗ, ਮਾਰਕਿੰਗ ਮਗਰਲੇ ਪੈਰ ਵਾਈਟ, ਚਿੱਟੇ ਹਵਾਨੇ ਲੇਵੇ ਤੇ ਡੱਬ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ ਤੇ ਬਿਲਕੁਲ ਸਟੇਟ ਪਟਾ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ। ਸੋ ਇਹ ਮਾਰਕਿੰਗ ਜਿਹੜੀ ਤੁਹਾਨੂੰ ਨਜ਼ਰ ਵੀ ਆ ਰਹੀ ਆ ਇਸ ਮੈਂਹ ਦੀ ਤੇ ਬਿਲਕੁਲ ਪੁੱਠੇ ਪਾਠੇ ਦੀ ਪੂਰੀ ਚੌੜਾਈ ਆ। ਚਲੋ ਇੱਕ ਵਾਰੀ ਪਸ਼ੂ ਸੂ ਸੁਆ ਕੇ, ਠੀਕ ਆ ਜੀ, ਤਹਿ ਜੀ ਲਾ ਜਾਂਦਾ, ਉਹ ਤੁਸੀਂ ਸਾਰੇ ਭਰਾ ਸਮਝਦਾਰ ਹੋ। ਤੇ ਚੋਣ ਚਾਣ ਚੰਗੀ ਦੱਸ ਰਿਹਾ ਵੀਰ ਵੀ ਆਪਣੀ ਜਿਹੜੀ ਕੋਈ ਦੋ ਤਿੰਨ ਡੰਗ ਇਹਨਾਂ ਨੇ ਚਵਾਈ ਕੀਤੀ ਆ, ਉਸ ਅਕੋਰਡਿੰਗ ਦੱਸ ਰਿਹਾ ਵੀ ਚਵਾਈ ਚੰਗੀ ਆ ਇਸ ਮੈਂਹ ਦੀ।
ਅਬ ਤੋ ਯਾਰ ਫਰੀ ਕਾਹਲੀ ਪੈਂਦੀ ਬੱਚੇ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਣ ਦਿਓ ਇਹਨੂੰ, ਕੋਈ ਗੱਲ ਨਹੀਂ। ਗੁਰਵੰਤ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
ਸਵੇਰ ਦੀ ਚਵਾਈ ਸੰਧੂ ਸਾਹਿਬ 6 ਵਜੇ ਦੀ ਆਪਣੀ।
6 ਵਜੇ ਦੀ ਆ।
ਹਾਂਜੀ।
ਠੀਕ ਆ ਜੀ। ਤੇ ਇਹਦਾ ਗੁਰਵੰਤ ਇੱਕ ਤਾਂ ਮੁੱਲ ਦੱਸ ਦੇ, ਕੀ ਕਰਾਂਗੇ ਲੈਣ ਦੇਣ, ਜਿੱਥੇ ਕੁ ਤੱਕ ਆਪਾਂ ਦੇਣੀ ਹੈ ਇਹ ਮੱਝ।
ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦੀ ਸਵਾ ਕਰ ਲਈਏ, 1.30 ਕਰ ਲਈਏ।
ਹਾਂਜੀ।
ਇਹਦੀ ਜਿਹੜੀ ਸਹੀ ਡਿਮਾਂਡ 1,20,000 ਹੈ।
ਹਾਂਜੀ।
1.15 ਹੀ ਦੇ ਦਾਂਗੇ ਸਾਨੂੰ।
1.15 ਦੇ।
ਹਾਂਜੀ।
ਵੀ ਮਾਣ ਤਾਣ ਆਪਾਂ ਪੂਰਾ ਹੀ ਹਮੇਸ਼ਾ ਹਰ ਵਾਰ ਦੀ ਤਰ੍ਹਾਂ ਜਿੰਨਾ ਵੀ ਇਹ ਛੋਟ ਛਾਪਾ ਕਰਕੇ ਮਾਲ ਦੇਣਾ ਵੀ ਜਿਹੜਾ ਪਹਿਲੀਆਂ ਦੇ ਵਿੱਚ ਕੋਈ ਵੀਰ ਕੰਟੈਕਟ ਕਰੇ।
ਹਾਂਜੀ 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 ਹਾਂਜੀ
ਠੀਕ ਹੈ ਜੀ। 1.15।
ਹਾਂਜੀ।
ਠੀਕ ਹੈ ਜੀ। 1.15 ਦੀ ਦੋਸਤੋ ਇਹ ਵੀਰਾਂ ਦਾ ਮੱਝ ਆਪਾਂ ਦੇ ਦਿਆਂਗੇ, ਠੀਕ ਹੈ ਜੀ ਅੱਜ। ਸੋ ਸੂਈ ਸਵਾਈ ਆ, ਬੇਫਿਕਰੀ ਆ, ਕੋਈ ਭਰਾ ਆਣ ਕੇ ਆਪਦੀ ਬੈਠ ਕੇ ਥੱਲੇ ਬੱਚਾ ਛੱਡੇ ਚਵਾਈ ਕਰੇ।
15 ਤੋਂ ਪਲੱਸ ਹੀ ਦੁੱਧ ਦਊਗੀ ਸੰਧੂ ਸਾਹਿਬ, ਅੰਦਰ ਨਹੀਂ ਦਿੰਦੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਤੇ ਨੈਕਸਟ ਇੱਕ ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾ ਦਿੰਦੇ ਆ ਇੱਧਰ। ਬਹੁਤ ਖੂਬਸੂਰਤ ਇਹ ਵੀ ਝੋਟੀ, ਬਿਲਕੁਲ ਛੋਟੀ ਸਿੰਗੀ ਆ, ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਜਿਵੇਂ ਬਿਲਕੁਲ ਟੱਚ ਆਪਾਂ ਕਹਿ ਦਈਏ ਵੀ ਨੀਲੀ ਦੇ ਨਾਲ ਕ੍ਰਾਸ ਮੰਨ ਸਕਦਾ ਕੋਈ ਭਰਾ ਜਾਂ ਨੀਲੀ ਦੇ ਪੱਖ ਦੇ ਵਿੱਚ ਆ, ਨੀਲੀ ਪੱਖ ਇਸ ਝੋਟੀ ਨੂੰ ਲੱਗਾ। ਤੇ ਇਹ ਗੁਰਵੰਤ ਸੂਆ ਕਿੰਨਵਾਂ ਵੀਰ ਝੋਟੀ?
ਇਹ ਦੂਜਾ ਸੂਆ ਸੂਈ ਹੈ ਸੰਧੂ ਸਾਹਿਬ।
ਦੂਜਾ ਸੂਆ
ਆ ਬਰੀਕੀਆਂ ਵੇਖੋ ਘੜ ਘੜ ਲੱਗੀਆਂ।
ਆ, ਚੰਗੀ ਆ, ਸ਼ਕੀਨੀ ਪੂਰੀ ਆ ਝੋਟੀ ਦੀ, ਬਿਲਕੁਲ ਛੋਟੀ ਜਿਹੀ ਸਿੰਗੀ ਆ।
ਹਾਂਜੀ ਹਾਂਜੀ।
ਕੱਟੀ ਮਗਰ ਇਹਦੇ?
ਨਹੀਂ, ਕੱਟਾ ਇਹਦੇ ਮਗਰ।
ਇਹਦੇ ਮਗਰ ਕੱਟਾ ਗਿਆ।
ਹਾਂਜੀ, ਇਹਦੇ ਮਗਰ ਕੱਟਾ।
ਤੇ ਅੱਜ ਦੂਜਾ ਕਿ ਤੀਜਾ ਦਿਨ ਹੋਊ ਇਹਨੂੰ?
ਨਹੀਂ, ਇਹ ਅੱਜ ਇਹਨੂੰ ਦੂਜਾ ਦਿਨ ਜੀ।
ਦੂਜਾ ਦਿਨ ਹੋ ਗਈਆਂ ਕੋਈ ਦੋ ਤਿੰਨ ਡੰਗ ਦੀਆਂ ਚੋਈਆਂ ਆਪਣੇ ਕੋਲ।
ਹਾਂਜੀ ਹਾਂਜੀ। ਇਹ ਤੇ ਤਿੰਨ ਡੰਗ ਦੀ ਚਵਾਈ ਹੋ ਗਈ ਜੀ।
ਠੀਕ ਆ ਜੀ।
ਹਾਂਜੀ।
ਬੋਲਾ ਕਿੰਨਾ ਗਾ?
ਬਾਹਲਾ ਆਣੇ ਥੱਲੇ ਕੋਈ 11 12 ਕਿਲੋ ਹੋਊ ਇਸ ਟਾਈਮ ਤੇ।
11 12 ਕਿਲੋ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, 11 12 ਕਿਲੋ ਬੋਲਾ, ਚੰਗੀ ਸੋਹਣੀ ਪਿੱਠ ਪੁੜੇ ਦੀ ਆ, ਤੁਹਾਨੂੰ ਵਿਖਾਉਣੇ ਆਪਾਂ।
ਥਾਣ ਮਾਨੇ ਦੀ ਬਹੁਤ ਸੁੰਦਰ ਹੈ ਵੇਖੋ।
ਆਹ ਦੇਖੋ, ਆਹ ਦੇਖੋ ਵਿਰਲਵੰਡ ਵੇਖੋ, ਬਾਕੀ ਸੁੰਬਾ ਥਣ ਆ, ਨੋਕ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ। ਆਹ ਕਰੋ ਚੈੱਕ।
ਆ ਵੇਖੋ, ਮੋਗਾ ਚਵਾਈ ਲੱਗੀ ਕਰਮਾਈ।
ਆਹ ਦੇਖੋ ਜੀ।
ਆਹ ਅਗਲੇ ਥਣਾਂ ਦੀ, ਆਹ ਮਗਰਲੇ ਥਣਾਂ ਵੇਖੋ।
ਠੀਕ ਆ ਜੀ, ਠੀਕ ਆ।
ਸੰਧੂ ਸਾਹਿਬ, ਆਖ ਦਿੰਦੇ ਝੋਨੇ ਦੇ ਬੂਟਿਆਂ ਨੂੰ ਲੱਗੇ, ਇਹਦੇ ਲੱਗੇ ਜੀ।
ਹਾਂ, ਬੜਾ ਨਖੇੜ ਏ।
ਹਾਂਜੀ।
ਬੜੀ ਵੰਡ ਫੇਰ ਤਾਂ ਬੜੀ ਚੰਗੀ ਆ, ਕਮਾਲ ਹੋਈ ਪਈ ਆ ਥੱਲਿਓ।
ਹਾਂਜੀ।
ਠੀਕ ਆ ਜੀ। ਸੋ ਝੋਟੀ ਸਾਰੀ ਬੜੀ ਚੰਗੀ ਆ, ਜਿੰਨੀ ਵੀ ਆ ਦੋਸਤੋ ਬਰੀਕੀ ਅੰਗ ਦੇ ਵਿੱਚ ਆ। ਸਿੰਗੀ ਸੁੰਗੀ ਤੋਂ ਲੈ ਕੇ ਜੇਕਰ ਆਪਾਂ ਪੂਰਾ ਢਾਂਚਾ ਵੇਖ ਲਈਏ ਨਾ, ਪਰ ਚੰਗੀ ਪਲੀ ਪਲੀਤੀ ਆ ਕਰਮਾਂ ਵਾਲੀ।
ਜਿੱਦਾਂ
ਚਲੋ ਇੱਕ ਇੱਕ ਦੋ ਦੋ ਦਿਨਾਂ ਦੇ ਸੂਵੇ ਦੇ ਦੌਰਾਨ ਪਸ਼ੂ ਕੋਈ ਥੋੜਾ ਜਿਹਾ ਠੱਪਿਆ ਠਪਾਇਆ ਗਿਆ, ਸਾਰੇ ਭਰਾਵਾਂ ਨੂੰ ਪਤਾ ਹੀ ਆ।
ਜਿੱਦਾਂ ਸੰਧੂ ਸਾਹਿਬ ਆਮੀ ਦਾ ਥਣ ਮੋਟਾ ਹੁੰਦਾ, ਓਡੀ ਮੋਟੀ ਧਾਰ ਹੀ ਆਉਂਦੀ ਕਰਮਾਂ ਵਾਲੀ।
ਹਾਂ, ਬਿਲਕੁਲ ਬਿਲਕੁਲ। ਆਹ ਦੇਖੋ ਜੀ।
ਅਜੇ ਸੂਸਵਾ ਚਾਈ ਝੋਟੀ।
ਆਹ ਬਾਕੀ ਲੰਬਾਈ ਲੰਬੂਈ ਪੂਰੀ ਆ ਝੋਟੀ ਦੀ, ਲੰਬੀ ਲੰਬੀ ਪੂਰੀ ਆ।
ਹਾਂਜੀ।
ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਹੀ ਆਉਂਦੀ ਆ ਤੇ ਲੰਬਾਈ ਬਹੁਤ ਜ਼ਿਆਦੀ ਆ, ਠੀਕ ਆ ਜੀ।
ਵਜਨ ਲੋਡ ਵਾਲੀ ਉਂਝ।
ਆਹ ਦੇਖੋ।
ਸਿੰਗੀ ਤੇ ਦੂਰੋਂ ਐ ਜਾਪੂ ਜਿਵੇਂ ਲੱਗੀ ਨਹੀਂ ਹੁੰਦੀ।
ਆ ਫਰੰਟ ਤੇ ਖੜਿਆ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ ਵੀ ਸਿੰਗ ਹੈਗਾ ਕਿ ਨਹੀਂ ਹੈਗਾ।
ਹਾਂਜੀ। ਉੱਠ ਓਏ।
ਲਓ ਵੀ, ਠੀਕ ਆ ਜੀ, ਇਹ ਵੀ ਝੋਟੀ ਦੋਸਤੋ ਚੰਗੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਅੱਜ ਇਹਦਾ ਵੀ ਦੂਜਾ ਕੁ ਦਿਨ ਆ ਤੇ ਦੂਜਾ ਹੀ ਸੂਆ ਝੋਟੀ ਦਾ। ਤੇ ਬਾਕੀ ਪਿੰਡੇ ਪੁੰਡੇ ਦੀ ਬੜੀ ਚੰਗੀ ਆ, ਜਿੰਨੀ ਵੀ ਆ ਸਾਫ ਸੁਥਰੀ ਹੈ।
ਦੁੱਧ ਸੰਧੂ ਸਾਹਿਬ ਇਹ ਵੀ ਖੁੱਲਾ ਚਵਾਊ ਕਰਮ ਵਾਲੀ। ਦੁੱਧ ਇਹ ਵੀ ਖੁੱਲਾ ਚਵਾਊਗੀ।
ਭਾਂਡਾ ਭੁੰਡਾ ਚੰਗਾ ਹੈ ਤਕਰੀਬਨ।
ਹਾਂਜੀ।
ਵੈਸੇ ਜੇ ਅੱਜ ਸਟਾਰਟਿੰਗ ਬੌਲੀ ਦੀ ਚੰਗੀ ਹੈ ਤੇ ਚਲੋ ਉਮੀਦ ਹੁੰਦੀ ਹੈ ਵੀ ਚੰਗਾ ਹੀ ਅੱਗੇ ਕੋਈ ਪਸ਼ੂ ਪਾਲਕ ਚੰਗਾ ਲੈ ਜਾਵੇ ਸੇਵਾ ਵਾਲਾ।
ਹਾਂਜੀ। ਉਹ ਥਣ ਵਾਲੇ ਸੰਧੂ ਸਾਹਿਬ ਆਪਾਂ ਨੂੰ ਰੋਜ਼ ਦੇ ਪਸ਼ੂ ਰੱਖਣ ਵਾਲੇ ਪਤਾ ਲੱਗ ਹੀ ਜਾਂਦਾ।
ਹਾਂ, ਸਹੀ ਹੈ। ਇਹ ਗੁਰਵੰਤ ਕਿੰਨੇ ਦੀ ਹੁੰਦੀ ਹੈ ਅੱਜ?
ਇਹ ਸੰਧੂ ਸਾਹਿਬ ਜਿਹੜਾ ਸਹੀ ਮੁੱਲ ਇਹਦਾ 1,10,000 ਹੈ।
1.10 ਜੇ।
ਹਾਂਜੀ। ਉਹ ਚੋਂ ਕੋਈ ਮੌਕੇ ਤੇ ਕਰਦਾ ਮਾਣ ਤਾਣ।
ਅੱਛਾ ਜੀ, ਇਕੱਲੇ ਛੋਟੇ ਛੱਪੇ ਬਸ ਮਾਣ ਤਾਣ ਹੀ ਰਹਿ ਜਾਂਦੇ ਆ ਵਿੱਚ।
ਹਾਂਜੀ। ਆਹ ਚੋਂ ਕੋਈ ਕਰਦਾ ਹੋ ਜੂ ਮੌਕੇ।
1.10 ਚੋਂ।
ਹਾਂਜੀ।
ਲਓ ਜੀ, 1.10 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਕੋਈ ਵੀਰ ਵਿਜ਼ਿਟ ਕਰੇ, ਆਪਣੀ ਤਸੱਲੀ ਕਰੇ, ਠੀਕ ਆ ਜੀ, ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਇੱਧਰ ਗੁਰਵੰਤ ਆਪਣੇ ਕੋਲ ਜਿਹੜੀ ਇੱਧਰ ਤੀਜੇ ਨੰਬਰ ਤੇ ਆਹ ਮੱਝ ਖੜੀ ਵੀਰ।
ਹਾਂਜੀ ਸੰਧੂ ਸਾਹਿਬ ਇਹ ਵੀ ਸੂਈ ਆ।
ਹਾਂ,
ਇਹ ਅੱਜ ਚੌਥੇ ਦਿਨ ਦੀ ਸੂਈ ਹੈ।
ਚੌਥਾ ਦਿਨ, ਮਗਰ ਕੱਟੀ ਆ, ਸੂਆ ਪਹਿਲਾ ਜੀ।
ਹਾਂ, ਇਹਦੇ ਮਗਰ ਕੱਟੀ ਜੀ। ਇਹ ਪਹਿਲਾ ਸੂਆ ਝੋਟੀ ਸੂਈ ਹੈ। ਹਾਂਜੀ।
ਲਓ ਦੋਸਤੋ, ਸੂਆ ਪਹਿਲਾ, 4 ਕੁ ਦਿਨ ਦਾ ਸਮਾਂ ਹੋ ਗਿਆ ਇਸ ਮੈਂਹ ਨੂੰ ਸੂਈ ਨੂੰ, ਠੀਕ ਆ ਜੀ। ਤੇ ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਨਹੀਂ, ਪਹਿਲਾ ਸੂਆ ਹੈ।
ਪਹਿਲਾਂ ਨੇ।
ਹਾਂਜੀ।
ਅੱਛਾ ਠੀਕ ਹੈ। ਇਹਦੇ ਥੱਲੇ ਆਪਣਾ ਵੀਰ ਗੁਰਵੰਤ ਕੀ ਹੈ ਬੋਲਾ?
ਇਹਦੇ ਥੱਲੇ ਹੁਣ 10 ਕਿਲੋ ਬੋਲਾ ਹੋਊ ਸੰਧੂ ਸਾਹਿਬ ਇਸ ਟਾਈਮ ਤੇ।
ਲਓ ਜੀ, 10 ਕਿਲੋ ਬੋਲਾ ਹੈ, ਠੀਕ ਹੈ ਜੀ। ਮਗਰ ਇਹਦੇ ਵੀ ਫੀਮੇਲ ਕਾਫ ਆ, ਕੱਟੀ ਆ ਮਗਰ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ, ਇਹਦੇ ਮਗਰ ਕੱਟੀ।
ਅੱਜ ਚੌਥਾ ਕੁ ਦਿਨ ਵੀਰ ਦੱਸ ਰਿਹਾ। ਪਹਿਲਣ ਝੋਟੀ ਆ, ਠੀਕ ਹੈ ਜੀ। ਸਿੰਗ ਗੁਲਾਈ ਦੇ ਵਿੱਚ ਆ, ਜਿੱਦਾਂ ਆਪਾਂ ਬਿਲਕੁਲ ਸਿੰਗ ਦੇਖਦੇ ਆ, ਸ਼ੇਪ ਸਾਈਡ ਤੋਂ ਪੂਰਾ ਗੁਲਾਈ ਦੇ ਵਿੱਚ ਸਿੰਗ ਆ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਠੀਕ ਹੈ ਜੀ। ਇੱਧਰ ਤੁਹਾਨੂੰ ਦਿਖਾਉਣੇ ਆ ਤੇ ਕੱਦ ਉੱਚਾ ਇਸ ਝੋਟੀ ਦਾ, ਵੱਡਾ ਕੱਦ ਆ।
ਆਹ ਦੇਖੋ, ਚੋਣ ਚਾਣ ਦੀ ਫਿਰ ਐ ਬਿਲਕੁਲ ਮੋਗਾ ਜੀ।
ਹਾਂਜੀ ਸੰਧੂ ਸਾਹਿਬ, ਚੋਣ ਚਾਣ ਐ ਸੀਲ ਠੰਡੀ ਹੈ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਬਾਕੀ ਥਣ ਮੋਸਟਲੀ ਹਵਾਨਾ ਚੱਡਾ ਵੇਖ ਕੇ ਤੁਸੀਂ ਆਈਡੀਆ ਲਾ ਲਿਓ। ਆਹ ਵੇਖੋ ਜੀ। ਠੀਕ ਹੈ, ਠੀਕ ਹੈ, ਲਿਆਓ ਗੁਰਵੰਤ, ਤੋਰ ਕੇ ਦਿਖਾ ਦਈਏ। ਸੋ ਇਹ ਪਹਿਲਣ ਝੋਟੀ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆ। ਤੀਜਾ ਬਿਲਕੁਲ ਨੰਬਰ ਆ ਤੇ ਪਹਿਲਾ ਸੂਆ, ਠੀਕ ਆ ਜੀ। ਅੱਜ 4 ਕੁ ਦਿਨ ਦੀ ਸੂਈ ਆ।
ਕੱਦ ਕਾਠ ਫੁੱਲ ਵੱਡਾ ਸੰਧੂ ਸਾਹਿਬ ਇਹਦਾ।
ਆ ਗੁਰਵੰਤ, ਹਲਕੀ ਦਰਮਿਆਨੀ ਸਾਈਡ ਦੀ ਹੈਗੀ ਆ।
ਨਹੀਂ ਸੰਧੂ ਸਾਹਿਬ, ਉਹ ਭਲਾ ਭੁਲਾ ਜਿਹਾ ਸਾਈਡ ਦੀ ਕੋਈ ਐ ਭੋਰਾ ਸਰਸਾਈ ਦਾ ਫਰਕ ਨਾ ਰਹੂਗਾ।
ਅੱਛਾ ਜੀ।
ਹਾਂਜੀ।
ਠੀਕ ਹੈ, ਇੱਕ ਬੰਨੇ ਮਤਲਬ ਕਿ ਭਲ ਭੁਲ ਇੱਧਰ ਜਿਹੜੀ ਖੱਬੇ ਪਾਸੇ।
ਆ ਵੇਖਣ ਨੂੰ ਜਾਪਦੀ ਆਪਾਂ ਨੂੰ ਕਿ ਜਿਵੇਂ ਸਾਈਡ ਰੱਖਦੀ ਹੁੰਦੀ।
ਅਸ਼ੋ ਜਿਹਾ ਕਰਦੀ ਆ।
ਹਾਂਜੀ।
ਬਾਕੀ ਇਹਨਾਂ ਵੀ ਚਲੋ ਪਹਿਲਾਂ ਪਲੂਣ, ਪਹਿਲਾ ਸੂਆ ਝੋਟੀ ਸੂਈ ਆ।
ਹਾਂਜੀ।
ਭਲਾ ਭੁਲਾ ਨਾਰਮਲ ਦਰਮਿਆਨੀ ਪਲੂਣ ਹੋ ਸਕਦੀ ਆ।
ਉਧਰ ਹੋ ਜਾ, ਹਾਂ ਉਧਰ।
ਲਓ ਜੀ, ਝੋਟੀ ਇਹ ਵੀ ਬਹੁਤ ਵਧੀਆ, ਠੀਕ ਆ ਜੀ, ਚੰਗੀ ਪਹਿਲਾ ਸੂਆ ਝੋਟੀ ਸੂਈ ਆ। ਬਾਕੀ ਡਿਟੇਲ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਦਿੱਤੀ ਆ। ਇੱਧਰ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਇੱਧਰੋਂ ਦਿਖਾ ਦਿੰਦੇ ਆ ਥਣ ਥੁਣ। ਆਹ ਵੇਖੋ ਜੀ। ਠੀਕ ਹੈ, ਬਾਕੀ ਬੱਚੇ ਬੁੱਚੇ ਤਾਂ ਨਾ ਖੁਸ਼ੀ ਖੁਸ਼ੀ।
ਹਾਂਜੀ ਸੰਧੂ ਸਾਹਿਬ, ਐ ਸੀਲ ਠੰਡੀ ਆ, ਜਿੱਦਾਂ ਮਰਜ਼ੀ ਚੋਈ ਜੇਗੀ।
ਠੀਕ ਆ। ਇਹਦਾ ਗੁਰਵੰਤ ਕੀ ਪਹਿਲਾਂ ਨਾ?
ਦੁੱਧ ਵੀ 12 ਕਿਲੋ ਝੋਟੀ ਚਵਾ ਦਊਗੀ ਪਹਿਲੇ ਸੂਏ। ਹਾਂਜੀ।
ਠੀਕ ਆ। ਇਹਦਾ ਮੁੱਲ ਗੁਰਵੰਤ ਕੀ ਕਰਤਾ ਫਿਰ?
ਡਿਮਾਂਡ ਇਹਦੀ ਸੰਧੂ ਸਾਹਿਬ ਹੈਗੀ 1,10,000, ਇਹ 1,05,000 ਦੀ ਦੇ ਦਾਂਗੇ ਆਪਾਂ ਨਾ ਜਿਹੜੀ।
ਇੱਕ ਪੰਜ ਦੀ ਹੁੰਦੀ ਹੈ।
ਹਾਂਜੀ।
ਲਓ ਵੀ 10 ਡਿਮਾਂਡ ਆ ਦੋਸਤੋ, ਇੱਕ 10 ਡਿਮਾਂਡ ਆ, 5 ਦੀ ਇਹ ਜਿਹੜੀ ਤੁਹਾਨੂੰ ਯੈਸ ਨੂੰ ਮਿਲ ਜੂਗੀ, ਠੀਕ ਆ ਜੀ। ਤੇ ਬਾਕੀ ਕੱਦ ਵੱਡਾ, ਇੱਥੇ ਆਣ ਕੇ ਮੇਰਾ ਵੀਰ ਕੋਈ ਆ ਰਿਹਾ, ਠੀਕ ਆ ਜੀ, ਇੱਕ ਤੁਸੀਂ ਆਈਡੀਆ ਤੇ ਆਇਓ ਕਿ ਕੱਦ ਵੱਡਾ ਝੋਟੀ ਦਾ। ਸੋ ਬਿਲਕੁਲ ਪਤਲੇ ਪਿੰਡੇ ਦੀ ਆ, ਮਗਰ ਇਹਦੇ ਆ ਫੀਮੇਲ ਕਾਫ ਆ, ਨਾੜੂਆ ਨਾਲ ਬੱਚੇ ਦੇ ਮਗਰ ਕੱਟੀ ਆ, ਠੀਕ ਆ। ਸੋ ਬਾਕੀ ਇੱਕ ਇੱਧਰ ਤੁਹਾਨੂੰ ਝੋਟੀ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਚੌਥਾ ਨੰਬਰ ਆ, ਨੰਬਰ ਚੌਥਾ। ਤੇ ਇਹਦਾ ਗੁਰਵੰਤ ਸੂਆ ਕਿੰਨਵਾਂ ਝੋਟੀ ਦਾ?
ਇਹ ਵੀ ਸੂਆ ਪਹਿਲਾ ਸੰਧੂ ਸਾਹਿਬ।
ਪਹਿਲਾਂ ਨਹੀਂ ਇਹ ਵੀ ਸੂਈ ਆ।
ਹਾਂਜੀ।
ਠੀਕ ਆ। ਇਹਨੂੰ ਅੱਜ ਦਿਨ ਤਕਰੀਬਨ 2-3 ਦਿਨਾਂ ਚ ਇਹ ਵੀ ਨਾੜੂਆ ਨਾਲ ਹੀ ਬੱਚੇ ਦੇ, ਕੱਟੀ ਮਗਰ ਇਹਦੇ ਵੀ ਮਗਰ ਕੱਟਾ ਆ ਗਿਆ।
ਹਾਂਜੀ, ਇਹ ਵੀ ਤਾਜ਼ੀ ਆ ਬਿਲਕੁਲ, ਵੇਖੋ। ਹਾਂਜੀ, ਆ ਵੇਖੋ। ਨਹੀਂ, ਇਹਦੇ ਮਗਰ ਕੱਟਾ ਜੀ। ਹਾਂਜੀ।
ਆਹ ਦੇਖੋ ਜੀ, ਠੀਕ ਆ ਜੀ। 5 ਕੁ ਦਿਨ ਹੋ ਗਏ,
ਹਾਂਜੀ, ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋਊਗੀ ਸੂਈ।
ਚੌਥਾ ਪੰਜਵਾਂ ਦਿਨ।
ਹਾਂਜੀ।
ਲਓ ਵੀ ਇਹ ਵੀ ਪਹਿਲਣ ਝੋਟੀ ਆ, ਠੀਕ ਆ ਜੀ। ਸੋ ਪਹਿਲੇ ਪਹਿਲੇ ਸੂਏ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਪਹਿਲਣ ਝੋਟੀਆਂ ਅੱਜ ਜ਼ਿਆਦੀਆਂ ਨੇ, ਪਹਿਲਣ ਦੂਜਣ ਝੋਟੀਆਂ ਹੋਣ ਵਾਲੀਆਂ ਨੇ, ਠੀਕ ਆ ਜੀ ਸਾਰੀਆਂ। ਤੇ ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਇਹਦੇ ਥੱਲੇ ਗੁਰਵੰਤ ਹੁਣ ਬੌਲੇ ਦੀ ਕੀ ਸਥਿਤੀ ਵੀਰ?
ਇਹਦੇ ਥੱਲੇ 9 ਕਿਲੋ ਹੋਊ ਸੰਧੂ ਸਾਹਿਬ ਹੁਣ ਇਸ ਟਾਈਮ।
9 ਕਿਲੋ।
ਹਾਂਜੀ, ਜਿਹੜਾ ਚਵਾ ਦੇਣਾ ਆਪਾਂ।
ਲਓ ਜੀ, 9 ਕਿਲੋ।
9 ਕਿਲੋ ਬੌਲਾ ਦੋਸਤੋ ਜਿਹੜੀ ਆਪਾਂ ਝੋਟੀ ਦੀ ਗੱਲ ਕਰਦੇ ਪਏ ਆ, ਠੀਕ ਆ ਜੀ। 9 ਕਿਲੋ ਬੌਲੇ ਤੋਂ ਸ਼ੁਰੂਆਤ, ਅੱਜ 5-4 ਕੁ ਦਿਨ ਦਾ ਸਮਾਂ ਹੋ ਗਿਆ। ਕੱਟਾ ਮਗਰ, ਪਹਿਲਾ ਸੂਆ ਤੇ ਚੋਣ ਜਾਂਦੀ ਆ ਸਾਫ ਸੁਥਰੀ ਵੀਰੇ।
ਹਾਂਜੀ ਸੰਧੂ ਸਾਹਿਬ, ਚੋਣ ਹੈ ਬਹੁਤ ਚੰਗੀ ਹੈ।
ਬੱਚੇ ਬੁੱਚੇ ਦੀ ਕੋਈ ਔਲ ਸ਼ੌਲ ਤੇ ਨਹੀਂ ਗੀ?
ਨਹੀਂ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਲਓ ਦੋਸਤੋ, ਬੱਚਾ ਝੱਲਿਆ ਕਰਮਾਂ ਵਾਲੀ ਨੇ, ਠੀਕ ਆ ਜੀ। ਇਹ ਨਹੀਂ ਵੀ ਹੈਗਾ ਵੀ ਪਹਿਲਣ ਝੋਟੀ ਆ।
ਭਾਲ ਜੀ ਇਹਨੂੰ ਵੀ ਹੈਗੀ ਇਹ ਸਾਈਡ ਨੂੰ।
ਆ ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਠੀਕ ਆ, ਨਾਲ ਦੀ ਨਾਲ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। ਲਵੀ ਝੋਟੀ ਆ, ਪਹਿਲਾ ਸੂਆ, ਕੱਟਾ ਮਗਰ ਤੇ ਬਾਕੀ ਸਟਾਰਟਿੰਗ ਜਿਹੜੀ ਬੋਲੇ ਤੋਂ 9 ਕਿਲੋ ਤੋਂ ਸਟਾਰਟਿੰਗ ਆ।
ਲਓ ਰਾਜਾ
ਲਓ ਜੀ,
ਆ ਜਾ।
ਸੋ ਮਿਲ ਮਿਲਾਉਣ ਦੇ ਵਿੱਚ ਕਿਸਾਨ ਵੀਰੋ ਪੂਰੀ ਸੀਲ ਆ, ਸੀਲ ਸਲਾਗਾ, ਕੋਈ ਕਿਸੇ ਤਰ੍ਹਾਂ ਦੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਔਲ ਸ਼ੌਲ ਨਹੀਂ ਕਿ ਕਈ ਪਹਿਲਾਂ ਝੋਟੀਆਂ 100 ਵਾਰੀ ਕੋਈ ਔਲ ਸ਼ੌਲ ਮਨਾਉਂਦੀਆਂ, ਠੀਕ ਹੈ ਜੀ, ਬੱਚਾ ਬੁੱਚਾ ਨਹੀਂ ਝੱਲਦੀਆਂ। ਲਓ ਜੀ, ਸੋ ਬਿਊਟੀ ਬਿਊਟੀ ਬਹੁਤ ਆ, ਠੀਕ ਹੈ ਜੀ, ਸੁੰਦਰਤਾ ਵੀ ਬਹੁਤ ਜ਼ਿਆਦੀ ਹੈ ਝੋਟੀ ਦੇ ਵਿੱਚ
ਬੱਚੇ ਨੂੰ ਤਾਂ ਸੰਧੂ, ਬੱਚਿਆਂ ਦੇ ਸੰਧੂ ਸਾਹਿਬ ਹਾਂਜੀ ਲੈ ਜਾਓ ਦੋ ਦੋ।
ਆ। ਫਿਰ ਬਿਲਕੁਲ ਸੱਜਰ ਤੇ ਅੱਜ ਭਲਕ ਦੇ ਵਿੱਚ ਤਾਂ ਸੂਈਆਂ ਦੋ ਦੋ ਚਾਰ ਚਾਰ ਦਿਨ ਹੋਏ ਆ, ਬੱਚਿਆਂ ਦਾ ਤਮਾਂ ਦਾ ਕਰਦੀਆਂ ਕਰਦੀਆਂ ਫਿਰ।
ਹਾਂਜੀ ਹਾਂਜੀ ਆ ਜਾ।
ਲੈ ਵੀ ਇਹਦਾ ਵੀ ਜਿਹੜਾ ਦੋਸਤੋ ਮੁੱਲ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਵੀ ਕਿੰਨਾ ਕੁ ਮੁੱਲ ਆ। ਬਾਕੀ ਪਹਿਲਣ ਝੋਟੀ ਆ, ਠੀਕ ਆ ਜੀ, ਬਾਕੀ ਫੁੱਲ ਇਨਫੋਰਮੇਸ਼ਨ ਤੁਹਾਨੂੰ ਮਿਲ ਗਈ ਆ। ਹਵਾਨਾ ਲੇਵਾ ਇੱਕ ਸਾਰ ਆ, ਬਿਲਕੁਲ ਪੱਧਰ ਲੇਵਾ ਤੇ 9 ਕਿਲੋ ਜਿਹੜੀ ਬੋਲੇ ਤੋਂ ਸਟਾਰਟਿੰਗ ਆ ਇਹਦੀ। ਤੇ ਇਹ ਗੁਰਵੰਤ ਕਿੰਨੇ ਦੀ ਅੱਜ ਹੁੰਦੀ ਆ ਲੈ ਦੇ ਵੀਰ?
ਇਹਦੀ ਡਿਮਾਂਡ ਸੰਧੂ ਸਾਹਿਬ ਹੈਗੀ 85,000, ਇਹ 82,000 ਦੀ ਦੇ ਦਾਂਗੇ ਤੁਹਾਨੂੰ।
ਹਾਂਜੀ, 82 ਦੀ।
ਹਾਂਜੀ
ਮਾਲ ਪੂਰਾ ਕਸਰਾ ਕੁਸਰਾ ਕੱਢ ਕੇ ਦਈਏ, ਮਾਨਤਾਨ ਕਰਕੇ ਦੇਣਾ ਆਪਾਂ ਵੀਰਾਂ ਨੂੰ।
ਹਾਂਜੀ ਸੰਧੂ ਸਾਹਿਬ, ਤਾਂ ਮਾਲ ਤਾਂ ਤੁਹਾਨੂੰ ਪਤਾ ਮੱਝਾਂ ਦੇ ਹਿਸਾਬ ਨਾਲ ਹੀ ਰੇਟ ਮੰਗਿਆ ਨਾ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ, ਇਹ ਵੀ ਦੋਸਤੋ ਗੱਲ ਸਿਆਣੀ ਆ ਵੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਪੜਤਾ, ਠੀਕ ਆ ਜੀ।
ਹਾਂਜੀ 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 ਨਹੀਂ, 85,000 ਡਿਮਾਂਡ ਕੀਤੀ, 82 ਦੀ ਦੇ ਦਾਂਗੇ ਨਾ।
85 ਦੀ, 82 ਦੀ ਲੈ ਤੇ 82 ਦੀ ਆ ਦੋਸਤੋ, ਹਾਂ ਨਾ ਜਿਹੜੀ ਤੁਹਾਨੂੰ ਮਿਲ ਜੂਗੀ ਝੋਟੀ ਅੱਜ, ਠੀਕ ਆ।
ਹਾਂਜੀ
ਤੇ ਬਾਕੀ ਆਹ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਦਿਖਾ ਦਿੰਦੇ ਆ, ਮਗਰ ਇਹਦੇ ਕੱਟਾ ਕਨਫਰਮ ਕਰਾ ਦਿੰਦੇ ਆ, ਠੀਕ ਆ ਜੀ, ਮੇਲ ਕਾਫ ਆ। ਤੇ ਆਹ ਬੱਚਾ ਬਿਲਕੁਲ ਨਾੜੂਏ ਨਾਲ ਬੱਚੇ ਆ। ਪਸ਼ੂ ਜਿੰਨੇ ਦੋਸਤੋ ਅੱਜ ਸੂਏ ਆ, ਸਾਰੇ ਨਾੜੂਆਂ ਨਾਲ ਬੱਚੇ ਆ।
ਰੇਟ ਤਾਂ ਸੰਧੂ ਸਾਹਿਬ ਜਿੱਦਾਂ ਦਾ ਪਸ਼ੂ ਉਦਾਂ ਦਾ ਲੱਗਣਾ।
ਬਸ ਜੀ ਬਸ।
ਹਾਂਜੀ
ਉਹ ਜਿਹੜੀ ਆਪਾਂ 60 65 ਦੀ ਦੇ ਦੇਣੀ ਆ, ਉਹਦਾ 85 ਨਹੀਂ ਮੰਗਿਆ ਜਾਣਾ।
ਹਾਂਜੀ, ਹਾਂ, ਉਹਦਾ ਥੋੜਾ ਆਪਾਂ 90 ਮੰਗ ਕੇ ਬਹਿ ਜਾਣਾ।
ਆ ਬਸ ਬਸ।
ਹਾਂਜੀ
ਅੱਗੇ ਗੁਰਵੰਤ, ਆ ਪੰਜਵੇਂ ਨੰਬਰ ਤੇ ਆਪਣੇ ਕੋਲ ਆ ਮੱਝ ਆ ਗਈ।
ਹਾਂਜੀ, ਇਹ ਵੀ ਸੰਸਾ ਸੂਈ ਜੇ, ਅੱਜ ਤੀਜਾ ਦਿਨ ਹੋਇਆ ਜੀ ਸੂਈ ਇਹਨਾਂ ਨੂੰ।
ਤੀਜਾ ਦਿਨ ਆ, ਸੂਆ ਗਿਣਵਾ ਮੈਂ?
ਹਾਂਜੀ, ਤੇ ਤੀਜਾ ਸੂਆ।
ਤੀਜੇ ਸੂਆ।
ਹਾਂਜੀ, ਨਹੀਂ, ਇਹਦੇ ਮਗਰ ਕੱਟਾ।
ਕੱਟੀ ਮਗਰ? ਕੱਟਾ ਹੀ ਆ, ਮੇਲ ਕਾਫ ਅੱਜ ਜ਼ਿਆਦੇ ਆ ਗਏ ਆ।
ਹਾਂਜੀ, ਇਹਦੇ ਵੀ ਕੱਟਾ, ਇਹ ਵੀ ਗਿੱਲੇ ਨਾੜੂ।
ਠੀਕ ਹੈ ਜੀ,
ਮੱਝਾਂ ਅੱਜ ਜਿੰਨੀਆਂ ਹੈਗੀਆਂ ਸਾਰੀਆਂ ਗਿੱਲੇ ਨਾੜੂ ਹੀ
ਠੀਕ ਹੈ ਜੀ। ਲਓ ਦੋਸਤੋ, ਨਾੜੂਏ ਨਾਲ ਆ ਬੱਚਿਆਂ ਦੇ, ਤੀਜਾ ਸੂਆ, ਅੱਜ ਪਰਸੋਂ ਚੌਥ, ਪਰਸੋਂ ਸੂਈ ਆ, ਤੀਜਾ ਦਿਨ ਅੱਜ।
ਆ। ਤੀਜੇ ਦਿਨ ਦੀ ਅੱਜ ਤੇ ਤੀਜਾ ਦਿਨ।
ਤੇ ਇਹ ਬੌਲੇ ਤੇ ਮਤਲਬ ਕਿ ਸਾਫ ਸੂਫ ਕੋਈ ਕਿੰਨਾ ਬੌਲਾ ਕਲੀਅਰ ਹੈ ਹੁਣ?
ਇਹਦੇ ਥੱਲੇ ਹੁਣ ਕੋਈ ਬੌਲਾ 10 ਕਿਲੋ ਹੋਊ ਨਾ ਇਸ ਟਾਈਮ ਤੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 10 ਕਿਲੋ ਬੌਲਾ ਹੈ ਜਿਹੜਾ ਬਿਲਕੁਲ ਨੈਟ ਆ, ਐਗਜ਼ੈਕਟ ਜਿਹੜਾ, ਠੀਕ ਹੈ ਜੀ, ਬੌਲਾ ਆਪਾਂ ਤੁਹਾਨੂੰ ਬੌਲੇ ਦੇ ਵਿੱਚ ਕਾਊਂਟ ਕਰਾ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਅੱਜ ਦੂਜਾ ਤੀਜਾ ਦਿਨ ਹੈ ਇਹਨਾਂ ਪਸ਼ੂਆਂ ਨੂੰ ਆ। ਦੁੱਧ ਤੇ ਜਿਵੇਂ ਦੀ ਕਿਸੇ ਵੀਰ ਦੀ ਕਾਰਗੁਜ਼ਾਰੀ ਰਹੀ, ਜਿਹੋ ਜਿਹੀ ਸੇਵਾ ਰਹੀ, ਉਹੋ ਜਿਹਾ ਦੁੱਧ ਤੁਸੀਂ ਚੋਲੋਗੇ। ਹੈਵੀ ਬਾਡੀ ਵੇਟ ਆ, ਵਜਨ ਵਟਾ ਪੂਰਾ ਮੈਂ ਇਹਦਾ।
ਹਾਂਜੀ, ਸੰਧੂ ਸਾਹਿਬ ਵਜਨ ਲੋਡ ਬਹੁਤ ਚੰਗਾ।
ਹਾਂ, ਵਜਨ ਵਜਨ ਪੂਰਾ ਮੈਂ ਇਹਨੂੰ।
ਹਾਂਜੀ
ਤੇ ਚੋਣ ਚਾਣ ਵੀ ਐਨ ਨਿਕਲੀ ਪੂਰੀ ਗਰਲ ਗਰਲੀ।
ਹਾਂਜੀ, ਚੋਣ ਚਾਣ ਬਹੁਤ ਚੰਗੀ ਐ, ਪੋਲੀ ਇੱਕ ਨੰਬਰ।
ਠੀਕ ਹੈ, ਠੀਕ ਹੈ,
ਉਹ ਫੇਰ ਨਾ ਪਾਲੇ ਸਿੰਘ ਜੀ ਡੈਡੀ, ਉਹ ਫੇਰ ਨਾ ਪਾਲੇ ਬੱਚਾ ਸਿੰਘ। ਇਹਦਾ ਵੀ ਸੰਧੂ ਸਾਹਿਬ ਚੰਗਾ ਰਿਕਾਰਡ ਹੈ ਦੁੱਧ ਦਾ।
ਠੀਕ ਹੈ ਜੀ।
ਹਾਂਜੀ, ਇਹ ਹਾਂਜੀ, ਪਿਛਲੇ ਸੂਏ ਆਪਾਂ ਆਪ ਦਿੱਤੀ ਆਪਣੇ ਘਰੋਂ, ਪਿਛਲੇ ਸੂਏ ਵੇਚੀ ਆਪਾਂ।
ਇਹ ਚੰਗਾ ਦੁੱਧ ਚਵਾ ਦੂਗੀ, ਮਧਰੀ ਡੌਲੀ ਦੀ ਆ। ਅੱਛਾ, ਪਿਛਲੇ ਸੂਏ ਵੀ ਦਿੱਤੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ।
ਫੇਰ ਦੁਬਾਰਾ ਲਿਆਂਦੀ ਐ।
ਸੋ ਬਾਕੀ ਪੁੱਠੇ ਪਾਠੇ ਦੀ ਬੜੀ ਚੌੜੀ ਹੈ, ਠੀਕ ਹੈ ਜੀ।
ਹਾਂਜੀ, 14-15 ਕਿਲੋ ਦੁੱਧ ਚੁਆਇਆ ਇਹਨੇ ਪਿਛਲੇ ਸੂਏ।
ਮਗਰਾਟਾ ਮਗਰੂਟਾ ਪੂਰਾ ਚੌੜਾ, 14 ਕਿਲੋ ਚਵਾ ਗਈ ਦੂਜੇ ਸੂਏ।
ਹਾਂ, ਚਲੋ ਆ ਕੇ ਆਪਾਂ ਦਿੱਤੀ ਇੱਥੋਂ ਪਿਛਲੇ ਸੂਏ।
ਠੀਕ ਹੈ ਜੀ।
ਇਹ ਨਹੀਂ ਇੱਕ ਕਹਿ ਦੇਣਾ ਆਪਾਂ ਹੱਥੀਂ ਚੋ ਕੇ ਦਿੱਤਾ ਦੁੱਧ ਇਹਦਾ।
ਔਰ ਗੱਲ ਤਾਂ ਹੈਗੀ ਨਾ ਵੀ ਜਿਹੜੀ ਹੱਥੀਂ ਨਿਕਲੀ ਆ ਚੀਜ਼ ਤੁਹਾਡੇ, ਤੇ ਦੂਜੇ ਸੂਏ ਵੀ ਆਈ ਸੀ ਆਪਣੇ ਕੋਲ ਵੇਚਣ ਵਾਸਤੇ, ਦੂਜੇ ਸੂਏ ਵੇਚੀ ਆ, ਤੇ ਹੁਣ ਫੇਰ ਕਰਮ ਵਾਲੀ ਤੀਜੇ ਸੂਏ ਘੁੰਮ ਕੇ ਆ ਗਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਗੁਰਵੰਤ ਵੀਰੇ ਮੱਝ ਚੰਗੀ ਆ ਵੈਸੇ, ਤੇ ਦੁੱਧ ਚਵਾਉਣਾ ਵੀ ਚਾਹੀਦਾ, ਮਧਰੀ ਡੌਲੀ ਪਸ਼ੂ ਪਤਾ ਨਹੀਂ ਕਿੱਥੇ ਜਾ ਕੇ ਸਟਾਪ ਲਾਉਣ।
ਹਾਂਜੀ,
ਕਿੰਨਾ ਕੁ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਭਾਵੇਂ 1.10 ਕਰ ਲਈਏ, 1.5 ਕਰ ਲਈਏ, ਇਹ ਪੂਰੇ ਲੱਖ ਦੀ ਦੇ ਦਾਂਗੇ ਜਿਹੜੀ ਆਣ।
ਹਾਂ, ਲੱਖ ਦੀ।
ਹਾਂਜੀ,
ਬਾਕੀ ਛੋਟ ਛੱਪੇ ਕਰਿਆ ਜੇ ਜ਼ਰੂਰ, ਆ ਜ਼ਰੂਰ, ਜਿੰਨੇ ਵੀ ਹੋ ਸਕਦੇ ਮਾਨਤਾਨ, ਗੁੰਜਾਇਸ਼ਾਂ ਨੇ ਉਹਨਾਂ ਮਾਨਤਾਨ ਜ਼ਰੂਰ।
ਆਓ ਚੋਂ ਕੋਈ ਮੌਕੇ ਤੇ ਹੋ ਜੂ ਮਾਨਤਨ। ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ, ਲੱਖ ਦੀ ਗੁਰਵੰਤਾਂ ਦਾ ਵੀ ਆਪਾਂ ਦੇ ਦਿਆਂਗੇ, ਹਾਂ ਨਾ। ਤੇ ਦੁੱਧ ਦਾ ਵੀ 14 ਲੀਟਰ ਚਵਾ ਜੂਗੀ, ਕਿਉਂਕਿ ਪਿਛਲੇ ਸੂਏ ਵੀ ਆਂਦਾ ਵੀ ਆਪਾਂ ਦੂਜੇ ਸੂਏ ਸੇਲ ਕੀਤੀ ਸੀ ਸੂਈ ਸਵਾਈ, ਦੁੱਧ ਚੰਗਾ, ਠੀਕ ਹੈ ਜੀ। ਹੁਣ ਇਸ ਵਕਤ ਬੌਲਾ ਜਿਹੜਾ ਤੁਹਾਨੂੰ ਆਪਾਂ ਨੋਟ ਕਰਾਈ ਦਿੱਤਾ, ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ।
ਸ਼ਾਹੀ ਸ਼ੋਈ ਬਹੁਤ ਚੰਗੀ।
ਠੀਕ ਆ। ਅੱਗੇ ਨੈਕਸਟ ਆਪਣੇ ਕੋਲ ਗੁਰਵੰਤ ਜਿਹੜੀ ਆ ਝੋਟੀ ਖੜੀ ਇੱਕ।
ਇਹ ਵੀ ਪਹਿਲਣ ਸੂਈ ਹੈ।
ਪਹਿਲਣ?
ਹਾਂਜੀ।
ਨਿੱਕਾ ਜਿਹਾ ਬਾਜ ਦਾ ਬੱਚਾ।
ਹਾਂਜੀ।
ਅੱਛਾ।
ਇਹ ਵੀ ਨਗੀਨਾ ਹੀ ਹੈ।
ਨਗੀਨਾ ਹੀ ਆ।
ਹਾਂਜੀ।
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਿਆ?
ਇਹਨੂੰ ਸੂਈ ਨੂੰ ਕੋਈ ਆ ਬੱਚਾ ਜੀ ਇਹਦਾ 10 ਲਾ ਲਓ, 15 ਲਾ ਲਓ।
ਮੇਲ ਕੱਟਾ ਹੀ ਹੈ?
ਨਹੀਂ, ਕੱਟੀ।
ਮਗਰ ਕੱਟੀ ਆ।
ਆਹ ਉਹ ਕੱਟੀ ਤੇ ਮਗਰ ਕੱਟੀ।
ਲਓ ਜੀ, ਆਪ ਵੀ ਕੱਟੀ ਆ, ਮਗਰ ਵੀ ਕੱਟੀ ਆ, ਠੀਕ ਆ ਜੀ।
ਹਾਂਜੀ।
ਹੌਲੀ ਜਿਹੀ ਉਮਰ ਦੀ ਤੁਹਾਨੂੰ ਝੋਟੀ ਦਿਖਾਉਣੇ ਆ। ਬਿਲਕੁਲ ਸ਼ੌਕੀਨ, ਛੋਟੀ ਸਿੰਗੀ, ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਨੇ ਕਰਮ ਵਾਲੀ ਦੇ ਤੇ ਸਪੇਸ ਵੰਡ ਬੜੀ ਵਧੀਆ, ਠੀਕ ਆ ਜੀ।
ਇੱਧਰ ਰੱਖੋ, ਸੀਲ ਠੰਡੀ ਬੜੀ, ਸੀਲ ਸੂਲ ਬਹੁਤ ਚੰਗੀ ਵੇ।
ਆਹ ਦੇਖੋ, ਆਹ ਨਹੀਂ ਲੱਭਣਾ ਜੀ ਕੁਛ। ਪਹਿਲਾਂ ਝੋਟੀ ਨੂੰ ਵੀ, ਠੀਕ ਆ ਜੀ। ਠੀਕ ਆ, ਬਹੁਤ ਸੋਹਣੀ ਦੋਸਤੋ। ਹਾਈਟ ਮੀਡੀਅਮ ਦੇ ਵਿੱਚ ਹਾਈਟ ਆ ਜਾਂਦੀ ਆ, ਮੀਡੀਅਮ ਦਰਮਿਆਨੀ ਹਾਈਟ ਆ ਜਾਂਦੀ ਆ, ਸਿੰਗਲ ਹੱਡੀ ਆ ਤੇ ਲਵੀ ਝੋਟੀ ਆ, ਠੀਕ ਆ ਜੀ। ਕੱਟੀਆਂ ਦੇ ਵਿੱਚ ਹੀ ਉਮਰ ਆ, ਕਈ ਵਾਰ ਪਸ਼ੂ ਲਵੇ ਬਣ ਬੁਣ ਜਾਂਦੇ ਆ। ਲਵੀ ਝੋਟੀ, ਮਗਰ ਵੀ ਕੱਟੀ ਇਹਦੇ, ਠੀਕ ਆ ਜੀ, ਫੀਮੇਲ ਕਾਫ ਆ। ਤੇ ਗੁਰਵੰਤ, ਬੌਲਾ ਤਕਰੀਬਨ ਕੀ ਸ਼ੁਰੂਆਤ ਕੀਤੀ ਹੈ?
ਨਹੀਂ, ਇਹਦੇ ਥੱਲੇ ਸੰਧੂ ਇਹਨੂੰ ਸੂਈ ਨੂੰ ਹੋ ਗਏ 10 ਦਿਨ।
ਅੱਛਾ, ਹੁਣ ਦੁੱਧ ਹੀ ਹੈ ਤਕਰੀਬਨ।
ਆ ਇਹਦੇ ਥੱਲੇ ਦੁੱਧ ਹੀ ਆ, ਕੋਈ 8 ਕਿਲੋ ਦੁੱਧ ਹੋਣਾ ਇਸ ਟਾਈਮ ਤੇ ਜਿਹੜਾ ਭਾਂਡੇ ਪਾਉਂਦੀ।
ਆ ਬਿਲਕੁਲ 8-10 ਦਿਨਾਂ ਦੀ ਸੌਰੀ ਗੱਲ ਆ।
ਹਾਂਜੀ।
ਤੇ ਦੋਸਤੋ ਦੁੱਧ ਹੀ ਇਸ ਲਈ 8 ਤੋਂ ਲੈ ਕੇ 9 ਕਿਲੋ।
ਨਹੀਂ, 8 ਕਿਲੋ ਹੋਣਾ ਇਸ ਟਾਈਮ ਤੇ ਜਿਹੜਾ ਤਿਆਰ।
ਇਸ ਵਕਤ ਇਹਦਾ ਆਪਾਂ ਚਵਾਉਣ ਵਾਲਾ ਦੁੱਧ 8 ਕਿਲੋ।
ਹਾਂਜੀ।
ਹੂੰ। ਝੋਟੀ ਸਫਾਈਆਂ ਸਫੂਈਆਂ ਬੜੀਆਂ ਵੈਸੇ ਹੈ।
ਹਾਂਜੀ ਸੰਧੂ ਸਾਹਿਬ, ਸਾਨੂੰ ਬਹੁਤ ਚੰਗਾ ਵਿਚਾਰੀ ਨੂੰ ਜਿੰਨੀ ਜੋਗੀ ਹੈਗੀ ਬਹੁਤ ਚੰਗਾ ਲੱਗਾ। ਆਹ ਸੀਲ ਸੂਲ ਬਹੁਤ ਚੰਗੀ।
ਲੈ। ਨਹੀਂ ਤੇ ਪਹਿਲਾਂ ਝੋਟੀ ਕੀ ਤਾਂ ਚਲੋ ਇਹਨਾਂ ਤੋਂ ਵਿਚਾਰਾ ਕਾਰਵਾਈ ਕੋਈ ਕਰਦਾ ਹੀ ਆ ਰਿਹਾ, ਹੱਥ ਚਲਾਉਂਦਾ ਰਿਹਾ, ਤਾਂ ਕਰਕੇ ਠੰਡੀ ਧੀਰੀ ਸੀਲ ਸਾਲਾ ਗਿਆ ਇੰਨੀ ਕੁ।
ਹਾਂਜੀ ਹਾਂਜੀ
ਤੇ ਸਾਂਭਣ ਦੇ ਨਾਲ ਹੀ ਥੋੜਾ ਜਿਹਾ ਫਰਕ ਪੈਣਾ, ਬਾਕੀ ਕੋਈ ਚੰਗੀ ਕੇਅਰ ਕਰ ਲਈ ਕਿਸੇ ਵੀਰ ਨੇ ਆਉਣ ਵਾਲੇ ਸਮੇਂ 'ਚ ਤੇ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਹਾਂ, ਬਹੁਤ ਸੋਹਣੀ ਸਿੰਗੀ ਆ, ਛੋਟਾ ਸਿੰਗ ਆ। ਤੇ ਆਹ ਦੋਸਤੋ ਹਾਈਟ ਕੱਦ ਦੀ ਜਿਹੜੀ ਝੋਟੀ ਤੇ ਪੜਤਾ ਪੁੜਤਾ ਵੀ ਬੜਾ ਜਾਇਜ਼ ਤੇ ਛੋਟਾ ਜਿਹਾ ਮੁੱਲ ਰਹੂਗਾ, ਜਿਹੜੇ ਭਰਾ ਨੇ ਚਲੋ ਥੋੜੇ ਪੈਸੇ ਖਰਚ ਕਰਨੇ ਆ। ਤੇ ਆਹ ਦੇਖੋ, ਐਨ ਚੋਣ ਜਾਂਦੀ ਐਨ ਪੋਲੀ ਬਿਲਕੁਲ।
ਹਾਂਜੀ ਸੰਧੂ ਸਾਹਿਬ, ਚੋਣ ਚਾਣ ਹੈ, ਸੀਲੀਆਂ ਸੂਲੀਆਂ ਬਹੁਤ ਚੰਗੀ ਆ ਵਿਚਾਰੀ ਦੀਆਂ। ਦੋ ਆ ਕਰਮ ਵਾਲੀਆਂ।
ਆਹ ਚਲੋ ਜੀ, ਠੀਕ ਆ ਗੁਰਵੰਤ, ਤੁਰ ਗਏ ਵੀਰ।
ਕੱਟੀ ਨੂੰ ਵੀ ਮਰਾ ਦਿਓ ਕੈਮਰਾ।
ਲਓ ਜੀ, ਇਹ ਕੱਟੀ ਆ ਫੀਮੇਲ ਕਾਫ, ਠੀਕ ਹੈ, 10 ਕੁ ਦਿਨਾਂ ਦਾ ਬੱਚਾ। ਬਾਕੀ ਸੂਏ ਤੋਂ ਤੁਸੀਂ ਆ ਜਿਹੜਾ ਬੱਚਾ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਹੈ। 10 ਕੁ ਦਿਨਾਂ ਦੀ ਪੂਰੀ ਕੱਟੀ ਆ ਮਗਰ, ਠੀਕ ਆ, ਬਹੁਤ ਵਧੀਆ। ਠੀਕ ਆ। ਇਧਰ ਗੁਰਵੰਤ ਦਾ ਝੋਟੀ ਦਾ ਕੀ ਸੀ ਲੈਣ ਦੇਣ?
ਸੰਧੂ ਸਾਹਿਬ, ਇਹਦੀ ਡਿਮਾਂਡ ਤਾਂ ਕਰਨ ਨੂੰ ਭਾਵੇਂ 65 ਕਰ ਲਈਏ, 62 ਕਰ ਲਈਏ, ਤੇ 60,000 ਦੀ ਦੇ ਦਾਂਗੇ ਆਣ।
ਹਾਂ, 60,000 ਦੀ।
ਹਾਂਜੀ,
ਠੀਕ ਆ ਵੀ। ਲਓ ਵੀ, 60,000 ਦੀ ਗੁਰਵੰਤਾਂ ਦਾ ਵੀ ਦੇ ਦਿਆਂਗੇ ਜਿੱਥੋਂ ਤੱਕ ਆਪਾਂ ਹਾਂ ਨਾ, ਠੀਕ ਆ, ਡਿਮਾਂਡ 62 65 ਕੁਛ ਵੀ ਆ ਤੇ 60,000 ਲੈ ਦੇ ਆ। ਬਾਕੀ ਕੱਟੀ ਦਾ ਥਣ ਥੁਣ ਬੜਾ ਵਧੀਆ, ਠੀਕ ਆ ਜੀ, ਰੁੱਗ ਰੁੱਗ ਦਾ ਥਣ ਆ। ਵੈਸੇ ਪਹਿਲਾਂ ਕੱਟੀ ਆ, ਕਈ ਵਾਰ ਬਿਲਕੁਲ ਉਂਗਲਾਂ ਦੇ ਵਿੱਚ ਜੇ ਆਪਾਂ ਕਹ ਲਈਏ ਵੀ, ਠੀਕ ਹੈ, ਪੋਟਿਆਂ ਨਾਲ ਚਵਾਈ ਕਰਨੀ ਪੈਂਦੀ ਹੈ ਵੀ ਕਈ ਵਾਰ ਛੋਟੇ ਥਣ ਹੁੰਦੇ ਆ, ਹੱਥੀ ਮੁੱਠੀ ਦਾ ਥਣ ਆ, ਵਿਰਲਾਂ ਦੇ ਵਿੱਚ ਥਣ ਆਹ। ਸਪੇਸ ਵੰਡ ਆਪਾਂ ਤੁਹਾਨੂੰ ਇੱਕ ਵਾਰੀ ਥੋੜੀ ਲਾਗਿਓਂ ਦਿਖਾ ਦਈਏ। ਆਹ ਦੇਖੋ ਜੀ,
ਕੋਈ ਡਰ ਡਰਨ ਵਾਲਾ ਚੱਕਰ ਨਹੀਂ ਸੰਧੂ ਸਾਹਿਬ। ਕਈ ਵਾਰ ਪਹਿਲਾਂ ਡੰਗਰ ਡਰਦਾ।
ਵੀ ਡਰ ਡੁੱਕਰ ਨਹੀਂ ਹੋਇਆ ਇਹਨੂੰ।
ਹਾਂਜੀ
ਨਾਲੇ ਸਭ ਤੋਂ ਵੱਡੀ ਗੱਲ ਸ਼ਰੀਫ ਬੜੀ ਆ, ਕੋਈ ਭੈਣ ਨੇ ਚਵਾਈ ਕਰਨੀ, ਕੋਈ ਬੱਚਾ ਬੈਠ ਕੇ ਚਵਾਈ ਕਰੀ ਚੱਲੇ।
ਹਾਂਜੀ, ਆ ਜਿੱਦਾਂ ਮਰਜ਼ੀ ਚੋਈ ਜਾਵੇ, ਬਜ਼ੁਰਗ ਮਾਤਾ ਜੀ ਤੋਂ ਲਈ ਆਪਾਂ।
ਆ ਅੱਛਾ ਜੀ।
ਹਾਂਜੀ, ਕੋਈ ਚੱਕਰ ਹੀ ਨਹੀਂ ਉਹ ਜਿਹੀ ਆਉਂਦੀ। ਹਾਂਜੀ, ਆ ਕਈ ਵਾਰ ਹੁੰਦਾ ਵੀ ਕੋਈ ਡੰਗਰ ਖਰਾਬ ਕਰਦਾ, ਉਹ ਚੱਕਰ ਕੋਈ।
ਇਹ ਨਹੀਂ ਵੀ ਜਿੱਥੇ ਪੀੜੀ ਡਾਲੀ ਜਾਂ ਫੱਟੀ ਡਾਲੀ ਵੀ ਇਹ ਨਹੀਂ ਵੀ ਕਿਤੇ ਚੱਕ ਕੇ ਪਟਣੀ ਪਊਗੀ ਪਾਸੇ।
ਹਾਂ ਹਾਂਜੀ
ਬਿਲਕੁਲ ਬਿਲਕੁਲ, ਚੰਗੀ ਆ। ਇਸ ਤੋਂ ਬਾਅਦ ਗੁਰਵੰਤ ਆਪਣੇ ਕੋਲ ਜਿਹੜਾ ਇੱਕ ਆਹ ਨਗੀਨਾ ਆ ਗਿਆ, ਇਹ ਗੱਭਣ ਹੈ।
ਹਾਂਜੀ, ਇਹ ਵੀ ਪਹਿਲਾ ਸੂਆ ਸੂਣੀ ਝੋਟੀ।
ਠੀਕ ਆ ਜੀ।
ਹਾਂਜੀ
ਇਹ ਵੀ ਸਵਰਾਜ 855 ਵਾਂਗੂ ਲਾਸਟ ਤੇ ਲਾਈ ਹੈ।
ਹਾਂਜੀ, ਤੁਹਾਨੂੰ ਪਤਾ ਸਾਰੀਆਂ ਸੂਈਆਂ ਅੱਗੇ ਤੇ ਫਿਰ ਗੱਭਣ ਨੂੰ ਲਾਟ ਤੇ ਲੈ।
ਹੈ ਮਾਰਕੀਟ ਜ਼ਿਆਦਾ। ਹਾਂ ਆ ਠੀਕ ਆ ਵੀ ਉਹ ਇੱਕ ਸਾਰ ਚਲੋ ਕਰ ਦਿੱਤਾ ਵੀ ਚਲੋ ਸੋਏ ਸੋਏ ਪਸ਼ੂ ਆਪਣੇ ਕੋਲ।
ਹਾਂਜੀ ਹਾਂਜੀ, ਇਹ ਪਹਿਲਾ ਸੂਆ ਸੰਸਾ ਸੋਣਾ।
ਗੁਰਵੰਤ ਦਾ ਸੂਆ ਕਿੰਨਵਾਂ ਸੂੰਦੀ ਹੈਗਾ? ਸੂਣਾ ਪਹਿਲਾਂ ਹੀ ਇਹਨੇ ਵੀ।
ਹਾਂਜੀ, ਪਹਿਲਾ ਸੂਣਾ।
ਲਓ ਜੀ, ਇਹ ਵੀ ਪਹਿਲਾ ਸੂਆ ਦੋਸਤੋ ਸੂਣੀ ਆ।
ਚੌਗੀ ਮੂੰਹ ਚਾਰ ਚਾਰ ਦੰਦ।
ਤੇ ਮੂੰਹੋਂ ਦੰਦੀ ਕਿਵੇਂ ਚੌਗੀ ਆ?
ਹਾਂ
ਅੱਛਾ, ਲਓ ਵੀ ਬਿਲਕੁਲ ਉੱਚੇ ਪੁੱਠੇ ਦੀ ਆ, ਖੜਵੇ ਪੁੱਠੇ ਦੀ। ਉੱਪਰੋਂ ਵੇਖੋ ਦੋਸਤੋ, ਸਿੰਗਲ ਹੱਡੀ ਦੇ ਵਿੱਚ ਆ ਤੇ ਦੇਣ ਹੀ ਦੇਣਾ ਜਿਹੜੇ ਲੈਂਦੀ ਆ, ਲੈ ਜੂ ਅਜੇ ਹਫਤਾ ਖੰਡ।
ਹਾਂਜੀ ਸਰ ਸਾਹਿਬ, ਕੱਢ ਜੂਗੀ।
ਠੀਕ ਆ ਵੀਰ। ਲਓ ਵੀ ਅਜੇ ਦੋਸਤੋ ਹਫਤਾ ਕੋਈ 5 ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਗੁਲਾਈ ਦੇ ਵਿੱਚ ਸਿੰਗ ਆ ਤੇ ਸ਼ਾਹੀ ਸ਼ੂਈ ਤੁਹਾਨੂੰ ਆਪਾਂ ਪੂਰੀ ਚੈੱਕ ਕਰਾ ਦੇਣੀ ਆ, ਠੀਕ ਆ ਜੀ। ਤੇ ਕੱਦ ਹਾਈਟ ਮੀਡੀਅਮ ਸਿੰਗਲ ਹੱਡੀ ਦੀ ਆ ਤੇ ਮੋਟਾ ਗੋਲ ਥਣ ਆ, ਠੀਕ ਆ, ਚਾਰੇ ਥਣ ਵੰਡ ਵੁੰਡ ਚੰਗੀ ਆ ਆਪਸੀ ਤਰ੍ਹਾਂ ਦੀ।
ਥਣ ਥੁਣ ਸੰਧੂ ਸਾਹਿਬ ਇਹਨੂੰ ਦੂਰਾ ਲੱਗਾ ਕਰਮਾਲੀ ਨੂੰ,
ਹਾਂ
ਜਵਾਬ ਸਮਾ ਦੂਜੇ ਨਾਲ ਹੀ ਨਿਕਲੂਗਾ।
ਬਿਲਕੁਲ ਬਿਲਕੁਲ।
ਉਹ ਖੜ ਜਾ। ਆ ਵੇਖੋ।
ਕੰਨੀਆਂ ਕੁੰਨੀਆਂ ਤੇ ਨਹੀਂ ਗੁਰਵੰਤ ਸਿੰਘ ਕਿਤੇ ਕਰ ਗਈ ਬਰਾਬਰ?
ਨਹੀਂ ਨਹੀਂ, ਆ ਵੇਖੋ, ਆ ਵੇਖੋ।
ਹਾਂ ਚੌਗੀ ਆ, ਛੇਕ ਦੇ ਸੱਟੇ ਆ ਦੰਦ ਨਿਕਲਣੇ ਨਹੀਂ।
ਹਾਂ ਹਾਂ, ਨਿਕਲੇ ਨਹੀਂ, ਵੇਖੋ, ਆ ਵੇਖੋ।
ਹਾਂ ਠੀਕ ਹੈ ਠੀਕ ਹੈ, ਵੇਖਣ ਹੀ ਬੰਤਰ ਹੀ ਲੱਗਣ ਡਈ ਆ, ਪਤਾ ਨੀ ਜਵਾਨ ਨਾ ਹੋ ਗਈ ਹੋਵੇ।
ਹਾਂ, ਝੂਠ ਥੋੜਾ ਕਹਿ ਦੇਣਾ।
ਨਹੀਂ ਨਹੀਂ ਸੱਚੀ ਆ, ਤੁਸੀਂ ਖਿਡਾਰੀ ਬੰਦੇ, ਤੁਸੀਂ ਝੂਠ ਮਾਰ ਕੇ ਜਾਣਾ ਕਿੱਧਰ ਜੇ?
ਹਾਂਜੀ, ਤਾਂ ਹੀ ਮੂੰਹ ਫੜ ਕੇ ਵਿਖਾਈ ਨਾ ਆਪਾਂ।
ਤੇ ਆਹੋ। ਲਓ ਦੋਸਤੋ, ਲਓ ਵੀ ਭਰਾਵੋ, ਠੀਕ ਹੈ ਜੀ, ਬਿਲਕੁਲ ਨਵੇਂ ਅੰਗ ਦੇ ਵਿੱਚ ਇਹ ਝੋਟੀ ਹੈ, ਠੀਕ ਹੈ ਜੀ, ਨਵੀਂ ਝੋਟੀ ਆ।
ਸੰਧੂ ਸਾਹਿਬ, ਇੱਥੇ ਆਪਾਂ ਕਹਿ ਦਈਏ ਚੌਗੀ ਆ, ਦੋਂਦੀ ਆ, ਆਪਣੇ ਤੋਂ ਗਾਂਹ ਪਾਰਖੂ ਆਉਣਾ।
ਬੜੇ ਬੜੇ ਆਉਣੇ ਆ ਜੀ।
ਹਾਂਜੀ।
ਬੜੇ ਬੜੇ ਪਸ਼ੂ ਪਾਲਕ ਆਉਣੇ ਆ, ਬਾਅਦ ਵਿੱਚ ਅਗਲੇ ਨੇ ਮੂੰਹ ਫੜ ਕੇ ਦੇਖਿਆ ਤੇ ਆਪਾਂ ਫਿਰ ਤੁਹਾਨੂੰ ਪਤਾ ਡੇਲੀ ਦਾ ਸ਼ਡਿਊਲ ਹੈ ਕੰਮ ਦਾ।
ਹਾਂ। ਹਾਂਜੀ।
ਤੇ ਗੁਰਵੰਤ, ਚੰਗੀ ਝੋਟੀ ਵੀਰੇ, ਦਵਾਂਗੇ ਕਿੰਨੇ ਦੀ ਆਪਾਂ ਲਾਸਟ ਤੋਂ ਲਾਸਟ? ਕਸਰਾਂ ਕੁਸਰਾਂ ਗੁੰਜਾਇਸ਼ਾਂ ਕੱਢ ਕੇ।
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ 75 ਕਰ ਲਈਏ, 80 ਕਰ ਲਈਏ, ਇਹ 70,000 ਦੀ ਦੇ ਦਾਂਗੇ ਆਣਾ ਜੀ।
ਹਾਂ, 70 ਦੀ।
ਹਾਂਜੀ।
ਠੀਕ ਆ ਜੀ।
ਝੋਟੀ ਪੂਰੀ ਫੁੱਲ ਬਣ ਕੇ ਤਿਆਰ ਹੋ ਕੇ ਸੂਗੀ, ਅਜੇ ਸੁੰਦੀ ਨਹੀਂ।
ਨਹੀਂ ਨਹੀਂ, ਪੂਰੇ ਨੇ ਮਗਰੇ ਪਾਉਣੇ ਕਰਮ ਵਾਲੀ ਨੇ ਥੱਲੇ ਅਜੇ।
ਹਾਂ, ਅਜੇ ਸੂੰਦੀ ਨਹੀਂ।
ਹਾਂ, ਲਓ ਵੀ ਦੋਸਤੋ, ਝੋਟੀ ਆਪਾਂ ਤੁਹਾਨੂੰ ਦਿਖਾਤੀ ਹੈ ਲਾਸਟ ਵਿੱਚ ਆ। ਜਿਹੜਾ ਵੀਰ ਚਾਹੁੰਦਾ ਵੀ ਤਕਰੀਬਨ ਚਲੋ ਗੱਭਣ ਆਪਾਂ ਪਸ਼ੂ ਸਾਂਭ ਸੰਭਾਲ ਕਰ ਲਵਾਂਗੇ, ਸਵਾ ਸੂ ਲਵਾਂਗੇ, ਠੀਕ ਹੈ ਜੀ।
ਢਿੱਡਾ ਢਿੱਡਾ ਲੰਬਾ ਭਾਈ।
ਉਹਦੇ ਵੀਰ ਦੇ ਲਈ ਇੱਕ ਜਿਹੜਾ ਨਗ ਇਹ ਗੱਭਣ ਆਇਆ ਸੀਗਾ ਇਸ ਕਿੱਲੇ ਤੇ, ਉਹ ਵੀ ਆਪਾਂ ਤੁਹਾਨੂੰ ਦਿਖਾਤਾ। ਚੌਗੀ ਝੋਟੀ ਆ, ਪਲੂਣ ਪਹਿਲਣ ਨੇ ਸੂਣਾ, ਸਿੰਗਲ ਹੱਡੀ ਦੀ ਆ। ਵੈਸੇ ਝੋਟੀ ਦੁੱਧ ਵਾਲੀ ਆ। ਵੈਸੇ ਆਪਾਂ ਸੈਂਟਰ ਦੇ ਵਿੱਚ ਜਿਹੜੀਆਂ ਦੋਸਤੋ ਸਿੰਗਲ ਹੱਡੀ ਦੇਖਦੇ ਆ, ਉਚਾਈ ਦੇ ਵਿੱਚ ਆ ਪੂਰੀ ਤੇ ਦੁੱਧ ਵਾਲੇ ਪਸ਼ੂ ਮੰਨਦੇ ਆ, ਠੀਕ ਆ ਜੀ। ਚੰਗੀ ਝੋਟੀ ਆ, ਬਾਕੀ ਪਸੰਦ ਆ ਜਾਊਗੀ ਕੋਈ ਵੀਰ ਇੱਥੇ ਆਉਂਦਾ। ਤੇ ਇਹ ਅੱਜ ਐਨੀਮਲ ਨੇ ਗੁਰਵੰਤ ਵੀਰ ਦੇ ਕੋਲੇ ਟੋਟਲ 7, ਠੀਕ ਹੈ ਜੀ। ਤੇ ਜਿਨ੍ਹਾਂ ਦੇ ਵਿੱਚੋਂ ਸਾਰੇ ਪਸ਼ੂ ਵੈਸੇ ਸੂਏ ਸਵਾਇਆ, ਇੱਕੋ ਇੱਕ ਝੋਟੀ ਜਿਹੜੀ ਗੱਭਣ।
ਅਰੇ ਆਪਾਂ ਪਹਿਲਾਂ ਦੇ ਬੱਚਿਆਂ ਦੇ ਨਾਲ ਆਪੇ ਚੰਗਾਈ ਜਾਂਦੀ ਆ। ਹਾਂਜੀ ਹਾਂਜੀ।
ਬੱਚੇ ਕੋਲੇ ਬੱਝੇ ਆ ਫਿਰ, ਠੀਕ ਹੈ ਜੀ। ਇਹਨਾਂ ਕਰਮਾਂ ਵਾਲੀਆਂ ਨੂੰ ਕੀ ਆਖਣਾ, ਵੈਸੇ ਹੁਣ ਨਾਲ ਦੀ ਨਾਲ ਚਵਾਈ ਦਾ ਸਮਾਂ ਵੀ ਹੋਇਆ ਪਿਆ ਇਹਨਾਂ ਦਾ ਸ਼ਾਮ ਦਾ।
ਕਈ ਵਾਰ ਹੁੰਦਾ ਕਈ ਵਾਰ ਹੁੰਦਾ ਪਹਿਲਾਂ ਬੱਚੇ ਤੇ ਨਹੀਂ ਲੱਗਦੀ, ਆਪੇ ਕਰਮ ਵਾਲੀ।
ਹਾਂ ਹਾਂ, ਲਓ ਵੀ ਦੋਸਤੋ, ਪਹਿਲਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਓਏ
ਜਿੱਦਾਂ ਮਰਜ਼ੀ ਬੱਚੇ ਕੋਲੇ ਬੰਨੋ ਤੇ ਬਿਨਾਂ ਬੱਚੇ ਤੋਂ ਵੀ ਆਪਾਂ ਧਾਰਾਂ ਮਾਰ ਕੇ ਸਟਾਰਟਿੰਗ ਤੋਂ ਇਹੋ ਝੋਟੀ ਦਿਖਾਈ ਸੀ ਤੁਹਾਨੂੰ।
ਆ
ਆਹ ਵੇਖੋ ਜੀ, ਅਗਲੇ ਪਿਛਲੇ ਥਣਾਂ ਦਾ ਭਰਾ ਵੇਖੋ ਵੀ ਇਹ ਨਹੀਂ ਵੀ ਗੱਲ ਵੀ ਪਹਿਲਣ ਝੋਟੀਆਂ ਕੋਈ 100 ਤਰ੍ਹਾਂ ਦੀ ਔਲ ਸ਼ੌਲ ਹੋਊਗੀ, ਵੀ ਬੜੀਆਂ ਵਧੀਆ ਪੋਲੀਆਂ ਚਵਾਈਆਂ ਨੇ ਤੇ ਹੈ ਬੜੀਆਂ ਠੰਡੀਆਂ ਧੀਰੀਆਂ ਨੇ, ਸੀਲਸ ਲੱਗਾ ਝੋਟੀਆਂ ਨੇ।
ਹਾਂਜੀ
ਇੱਥੇ ਆਣ ਕੇ ਜਿੱਦਾਂ ਮਰਜ਼ੀ ਬੱਚਾ ਛੱਡੋ, ਪਸਮਾ ਕਰੋ ਤੇ ਚਵਾਈ ਕਰੋ। ਲੈ ਵੀ ਗੁਰਵੰਤ, ਆਜੋ ਵੀਰ। ਇਹ ਪਸ਼ੂ ਸੀ ਅੱਜ ਆਪਣੇ ਕੋਲ ਟੋਟਲ 7, ਠੀਕ ਹੈ ਜੀ।
ਹਾਂਜੀ, 7 ਨਾਲ ਸੰਧੂ ਸਾਹਿਬ।
ਤੇ ਨੰਬਰ ਕਰ ਦਈਏ ਵੀਰ ਗੁਰਵੰਤ ਇੱਕ ਆਪਣੇ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ 98772 80430, 98772 80430।
ਹਾਂਜੀ, ਠੀਕ ਹੈ ਵੀਰੇ। ਹੋਰ ਕੋਈ ਗੱਲਬਾਤ?
ਵਧੀਆ ਜੀ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਹੈ ਮਹਾਰਾਜ, ਵਧੀਆ। ਲਓ ਦੋਸਤੋ, ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ ਵੀਰ ਗੁਰਵੰਤ ਸਿੰਘ ਉਹਨਾਂ ਦੇ ਫਾਰਮ ਤੇ, ਠੀਕ ਹੈ ਜੀ। ਤੇ ਡੇਲੀ ਰੂਟੀਨ ਦਾ ਕੰਮ ਆ, ਆਓ ਜਦੋਂ ਮਰਜ਼ੀ, ਕੋਈ 5-7 ਨਗ ਜਿਹੜੇ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਖਾਸ ਤੌਰ ਤੇ ਮੱਝਾਂ ਝੋਟੀਆਂ ਦੀ ਪਰਚੇਜ ਕੀਤੀ ਜਾਂਦੀ ਆ, ਠੀਕ ਹੈ ਜੀ, ਲਿਆ ਕੇ ਸੇਲ ਕੀਤੇ ਜਾਂਦੇ ਆ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।